ਮਿਹਨਤ ਕਰਕੇ ਆਪਣੇ ਘਰਦਿਆਂ ਦਾ ਢਿੱਡ ਪਾਲ ਰਹੇ ਦੋ ਨੌਜਵਾਨਾਂ ਦੇ ਨਾਲ ਇੱਕ ਦਰਦਨਾਕ ਹਾਦਸਾ ਹੋਇਆ ਹੈ, ਜਿੱਥੇ ਉੱਪਰੋਂ ਡਿੱਗਣ ਤੋਂ ਬਾਅਦ ਇੱਟਾਂ ਸਮੇਤ ਉਹ ਹੇਠਾਂ ਡਿੱਗ ਪਏ ਨੇ ਅਤੇ ਗੰਭੀਰ ਸੱਟਾਂ ਲੱਗਣ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਸ ਦੇ ਵਿੱਚ ਕੀ ਗਲਤੀ ਸੀ ਅਤੇ ਕਿਸ ਤਰ੍ਹਾਂ ਦੇ ਨਾਲ ਇਹ ਸਵੇਰੇ ਸਾਰ ਹਾਦਸਾ ਹੋਇਆ, ਗੁਰਦੁਆਰਾ ਸਾਹਿਬ ਜਾਂਦੇ ਜੋੜੇ ਦੇ ਵੱਲੋਂ ਜਦੋਂ ਇਹ ਸਭ ਦੇਖਿਆ ਗਿਆ ਤਾਂ ਉਹ ਹੈਰਾਨ ਵੀ ਹੋਏ ਅਤੇ ਬਾਅਦ ਦੇ ਵਿੱਚ ਕੈਮਰੇ ਸਾਹਮਣੇ ਆ ਕੇ ਉਹਨਾਂ ਦੱਸਿਆ ਕਿ ਕਿੰਨੀ ਗੰਭੀਰ ਸੱਟਾਂ ਉਹਨਾਂ ਮੁੰਡਿਆਂ ਦੇ ਲੱਗੀਆਂ ਨੇ ਅਤੇ ਉਹ ਹੈਰਾਨ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹ ਕੱਚਾ ਕੰਮ ਇੱਥੇ ਕੀਤਾ ਜਾ ਰਿਹਾ ਸੀ। ਇਹ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਹੀ ਚਿੰਤਾ ਦੇ ਵਿੱਚ।
ਕੰਮ ਕਰ ਰਹੇ ਸੀ, ਉੱਤੋਂ ਗਿਰੇ, ਬਾਂਸ ਟੁੱਟ ਗਿਆ, ਥੱਲੇ ਗਿਰੇ ਸਾਰੇ ਦੋ ਬੰਦੇ। ਸੱਟਾਂ ਲੱਗੀਆਂ ਇਹਨਾਂ ਵਿਚਾਰਿਆਂ ਗੁੱਝੀਆਂ, ਫਿਰ ਕਾਰ 'ਚ ਪਾ ਕੇ ਲੈ ਕੇ ਗਏ ਇਹਨਾਂ ਨੂੰ।
ਕਿਹੜੀ ਕਲੋਨੀ ਹੈ ਜੀ ਇਹ?
ਇਹ ਹੈਗੀ ਨਟਾਂ ਵਾਲੀ ਗਲੀ।
ਕਿੰਨੇ ਬੰਦੇ ਸੀਗੇ ਜੀ?
ਇਹ ਦੋ ਬੰਦੇ ਗਿਰੇ ਹੈ।
ਤੁਸੀਂ ਕਿਹੜੇ ਕੌਣ ਕੌਣ ਜਾ ਰਹੇ ਸੀ?
ਮੈਂ, ਮੇਰੀ ਮਿਸਿਸ ਸੀਗੇ ਦੋਨੋਂ।
ਅੱਛਾ ਜੀ।
ਅਸੀਂ ਗੁਰਦੁਆਰੇ ਜਾ ਰਹੇ, ਕੋਲ ਹੀ ਇੱਕਦਮ ਗਿਰਿਆ ਸੀ, ਬਚਾਅ ਹੋ ਗਿਆ। ਮੈਂ ਕਿਹਾ ਸਾਡੇ ਇੱਟਾਂ ਸਾਡੇ ਵੀ ਗਿਰੀਆਂ ਸੀਗੀਆਂ।
ਤੁਹਾਡੇ ਵੀ ਸਾਈਡ, ਰਾਈਟ ਸਾਈਡ ਸੀਮੈਂਟ ਵਗੈਰਾ ਲੱਗਿਆ ਪਿਆ ਹੈਗਾ?
ਮੇਰੇ ਲੱਗਿਆ ਹੋਇਆ, ਮੇਰੇ ਗਿਰਿਆ ਹੋਇਆ ਸੀ ਦੋਨੋਂ ਸਾਰੇ ਪਾਸੇ। ਸਫਾਈ ਸੁਫਾਈ ਕੀਤੀ ਹੈ।
ਅੱਛਾ ਜੀ।
ਪਰ ਰੱਬ।
ਕਿੱਥੇ ਲੈ ਕੇ ਗਏ ਜੀ ਬੰਦੇ ਫਿਰ ਜਿਹੜੇ ਗਿਰੇ ਨੇ?
ਹਸਪੀਟਲ ਲੈ ਗਏ ਬੰਦੇ।
ਮਾਲਕ ਹੈਗਾ ਪੂਰਾ ਜੀ?
ਨਹੀਂ, ਮਾਲਕ ਦਾ ਮੈਨੂੰ ਪਤਾ ਨਹੀਂ, ਬੰਦੇ ਹੀ ਲੈ ਗਏ ਦੂਰ ਤੱਕ ਕਾਰ 'ਚ ਬਿਠਾ ਕੇ।
ਹਾਲਤ ਕਿਸ ਤਰ੍ਹਾਂ ਸੀਗੀ ਬੰਦਿਆਂ ਦੀ? ਠੀਕ ਸੀਗੇ?
ਹਾਂਜੀ।
ਠੀਕ ਸੀਗੇ ਬੰਦੇ ਜਾਂ ਸੱਟਾਂ ਜ਼ਿਆਦਾ ਲੱਗੀਆਂ?
ਨਹੀਂ, ਸੱਟਾਂ ਲੱਗੀਆਂ ਯਾਰ, ਬਹੁਤ ਬੁਰੀ, ਇੱਕਦਮ ਉੱਚਾ ਆਈ ਤੇ ਗਿਰੇ ਜ਼ੋਰ ਨੂੰ ਥੱਲੇ, ਇੱਟਾਂ ਵੀ ਨਾਲ ਗਿਰੀਆਂ ਸਾਰੀਆਂ, ਇਸ ਕਰਕੇ ਸੱਟਾਂ ਤਾਂ ਲੱਗੀਆਂ ਉਹਨਾਂ ਵਿਚਾਰਿਆਂ ਦੀਆਂ। ਅਸੀਂ ਐਵੇਂ ਤੁਹਾਨੂੰ ਕਹੀਏ।
ਤੁਹਾਡਾ ਘਰ ਨਜ਼ਦੀਕ ਹੈ ਜੀ?
ਮੇਰਾ ਘਰ ਗਲੀ ਦੇ ਵਿੱਚ ਹੀ ਹੈ।
ਅੱਛਾ ਜੀ।
ਸੱਤਨ ਦੇ ਨਾਲ।
ਲੱਗਦਾ ਨਹੀਂ ਇਹਨਾਂ ਨੇ ਕੱਚੇ ਕੰਮ ਕੀਤੇ, ਪੈਡਾਂ ਨਾਲ ਚੰਗੀ ਤਰ੍ਹਾਂ ਨਹੀਂ ਬੰਨੀ ਪਈਆਂ ਜੀ।
ਪਤਾ ਨਹੀਂ ਬੰਨੀਆਂ, ਪੈੜਾਂ ਦੇਖੋ ਟੁੱਟੇ ਹੋਏ ਸਾਰੇ, ਇੱਕਦਮ ਵਿਚਾਰੇ ਗਿਰ ਗਏ ਥੱਲੇ।
ਔਰ ਨਾਲੇ ਮਤਲਬ ਸ਼ੋਰੂਮ ਵੀ ਬਣਾ ਰਹੇ ਨੇ ਲੱਗਦਾ ਜੀ?
ਪਤਾ ਨਹੀਂ ਸ਼ੋਰੂਮ ਬਣਾ ਰਹੇ, ਕਿਆ ਬਣਾ ਰਹੇ, ਬਣਾ ਤਾਂ ਰਹੇ, ਮੈਡੀਕਲ ਸ਼ਾਪ ਬਣਾ ਰਹੇ ਨੇ।